ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਜੂਦ ਹੈ Shambhu Border ਦੇ ਉੱਪਰ ਔਰ ਅੱਜ Kisan Andolan ਦੋ ਦਾ ਅੱਜ ਨੌਵਾਂ ਦਿਨ ਹੈ ਔਰ ਅੱਜ ਇੱਕੀ ਫਰਵਰੀ ਯਾਨੀ ਕਿ ਗਿਆਰਾਂ ਵਜੇ ਦਾ ਜਿਹੜਾ ਕਿਸਾਨ ਆਗੂਆਂ ਨੇ ਕਿਸਾਨ ਭਰਾਵਾਂ ਨੂੰ ਦਿੱਲੀ ਕੂਚ ਕਰਨ ਦਾ ਸਮਾਂ ਦਿੱਤਾ ਆ, ਤਾਂ ਤਕਰੀਬਨ ਸਾਢੇ ਸੌ ਤੋਂ ਉੱਪਰ ਸਮਾਂ ਹੋ ਚੁੱਕਾ ਤੇ ਕੁਛ ਹੀ ਦੇਰ ਦੇ ਵਿੱਚ ਇਸ ਟਾਈਮ ਜਿਹੜਾ ਨਾਮ ਜਪ ਚੱਲ ਰਿਹਾ। ਤਾਂ ਇਸ ਤੋਂ ਬਾਅਦ ਕੀ ਰਣਨੀਤੀ ਹੋਊਗੀ, ਕਿਸ ਤਰ੍ਹਾਂ ਆਰਡਰ ਆਉਣਗੇ ਕਿਸਾਨ ਆਗੂਆਂ ਦੇ ਕਿਸਾਨ ਭਰਾਵਾਂ ਨੂੰ ਫਿਰ ਦਿੱਲੀ ਵੱਲ ਕੂਚ ਕਰਨ। ਸੋ ਇਸ ਟਾਈਮ ਜਿੱਥੇ ਪੁਲਿਸ ਦੇ ਪੁਖਤਾ ਪ੍ਰਬੰਧ ਹੈ, ਇਸ ਦੇ ਨਾਲ ਹੀ ਕਿਸਾਨ ਭਰਾ ਜਿਹੜੇ ਅਥਰੂ ਗੈਸ ਪਿੱਛੇ ਸੀਆਈਐਸ ਸਟਾਫ ਫੋਰਸ ਵੱਲ ਸਿੱਟੇ ਗਏ ਸੀ, ਤਾਂ ਉਸ ਤੋਂ ਬਚਾਅ ਕਰਨ ਲਈ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਤਾਂ ਪੂਰੀ ਤਰ੍ਹਾਂ ਤਿਆਰ ਹੈ ਪੰਜਾਬ ਦੇ ਕਿਸਾਨ ਦਿੱਲੀ ਕੂਚ ਕਰਨ ਤੋਂ। ਗੱਲਬਾਤ ਕਰਦੇ ਆ ਜਿਹੜੇ ਕਿਸਾਨ ਇੱਥੇ ਮੌਜੂਦ ਖੜੇ ਆ। ਭਾਜੀ, ਕੀ ਨਾਮ ਤੁਹਾਡਾ? ਕੀ ਨਾਮ ਭਾਜੀ ਤੁਹਾਡਾ?
ਮੇਰਾ ਗੁਰਜਿੰਦਰ ਸਿੰਘ ਜੀ, ਪਿੰਡ ਸੰਧਾਰਨਪੁਰ ਜੀ।
ਭਾਈ, ਕਿਸ ਤਰ੍ਹਾਂ ਅੱਜ ਹੁਣ ਗਿਆਰਾਂ ਵਜੇ ਸਮਾਂ ਨਿਸ਼ਚਿਤ ਕੀਤਾ ਹੈਗਾ, ਗਿਆਰਾਂ ਵਜੇ ਸਮਾਂ ਨਿਸ਼ਚਿਤ ਕੀਤਾ ਹੈ ਕਿਸਾਨ ਆਗੂਆਂ ਨੇ, ਤਕਰੀਬਨ ਸਾਢੇ ਦਸ ਤੋਂ ਉੱਪਰ ਟਾਈਮ ਹੋ ਗਿਆ ਔਰ ਕੁਝ ਸਮਾਂ ਰਹਿ ਗਿਆ। ਪੁਖਤਾ ਇੰਤਜ਼ਾਮ ਤੁਹਾਡੇ ਵੱਲੋਂ ਕੀਤੇ ਜਾਂਦੇ, ਤੁਸੀਂ ਪੂਰਾ ਲੈ ਕੇ ਆਏ ਹੋ, ਐਨਕਾਂ ਲੈ ਕੇ ਆਏ ਹੋ, ਪੂਰੀ ਆਪਣੀ ਫੇਸ ਵੀ ਕੀਤਾ, ਕਿਸ ਤਰ੍ਹਾਂ ਦਾ ਇੰਤਜ਼ਾਮ ਹੈ ਇਸ ਟਾਈਮ?
ਸਾਡੇ ਆਗੂਆਂ ਦੀ ਮਤਲਬ ਮੀਟਿੰਗ ਚੱਲ ਰਹੀ ਹੈ ਜੀ। ਉਹ ਜਿਸ ਜਿਵੇਂ ਸਾਨੂੰ ਆਰਡਰ ਦੇਣਗੇ, ਉਹ ਉਹਨੂੰ ਅਸੀਂ ਪੂਰਾ ਇਨ ਬਿਨ ਨਿਭਾਵਾਂਗੇ। ਸੋ ਬਾਕੀ ਸਾਡੀ ਸ਼ਾਂਤਮਈ ਤਰੀਕੇ ਨਾਲ ਅੱਗੇ ਦਿੱਲੀ ਜਾਣ ਦੀ ਪਲੈਨਿੰਗ ਆ, ਉਸੇ ਤਰੀਕੇ ਦੇ ਅਸੀਂ ਜਾਵਾਂਗੇ। ਕੋਈ ਹਿੰਸਕ ਨਹੀਂ ਕਰਾਂਗੇ, ਕਿਸੇ ਤਰ੍ਹਾਂ ਦੀ ਹਿੰਸਾ ਅੰਦੋਲਨ ਦੇ ਵਿੱਚ ਨਹੀਂ।
ਕਿਸ ਤਰ੍ਹਾਂ ਦੇਖ ਰਹੇ ਹੋ ਵੀ ਸਾਰੇ ਕਿਸਾਨ ਭਰਾ ਇਸ ਟਾਈਮ ਜਿਹੜੇ ਪੂਰੀ ਤਰ੍ਹਾਂ ਤਿਆਰੀ ਕਰਕੇ ਆਏ ਆ, ਤੁਸੀਂ ਵੀ ਆਪਣੇ ਫੇਸ ਦੇ ਉੱਪਰ ਲਗਾਈ ਕਰੀਮ ਵਗੈਰਾ ਲਗਾਈ ਆ, ਐਨਕ ਲਾਈ, ਕਿਸ ਤਰ੍ਹਾਂ ਲੱਗ ਰਿਹਾ ਵੀ ਅਥਰੂ ਗੈਸ ਦਾ ਤੁਹਾਨੂੰ ਹਜੇ ਵੀ ਅੰਦੇਸ਼ਾ ਵੀ ਸੁੱਟ ਸਕਦੇ ਨੇ, ਪੂਰਾ ਇੰਤਜ਼ਾਮ ਪਹਿਲਾਂ ਹੀ ਪਰ ਰੱਖਿਆ?
ਦੇਖੋ, ਉਹ ਤਾਂ ਕਰਨਾ ਹੀ ਕਰਨਾ ਉਹਨਾਂ ਨੇ, ਜਿਵੇਂ ਤੇ ਉਹ ਆਪਦੇ ਮਤਲਬ ਉਧਰ ਤੇਰਾਂ ਤਰੀਕ ਨੂੰ ਸਾਡੇ ਤੇ ਉਹਨਾਂ ਤਸ਼ੱਦਦ ਕੀਤਾ, ਸਾਡਾ ਢਾਈ ਸੌ ਤੋਂ ਉੱਪਰ ਨੌਜਵਾਨ ਫੱਟੜ ਹੋਇਆ, ਉਹ ਵੀ ਜੇਰੇ ਇਲਾਜ ਨੇ, ਕੁਛ ਉਹ 'ਚੋਂ ਸੀਰੀਅਸ ਨੇ। ਸੋ ਸਾਨੂੰ ਉਮੀਦ ਤਾਂ ਉਹਨਾਂ ਤੋਂ ਹੈ ਨਹੀਂ ਸ਼ਾਂਤੀ ਦੀ, ਚਲਾਉਣਗੇ ਤਾਂ ਝੱਲਾਂਗੇ ਸਰੀਰ ਤੇ, ਪਰ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਹੋਊਗੀ, ਅਸੀਂ ਸ਼ਾਂਤਮਈ।
ਆ ਮੋਰਚਾ ਫਤਿਹ ਕਰਨਾ ਹੀ ਕਰਨਾ ਆਪਾਂ।
ਹਾਂ ਜੀ।
ਭਾਜੀ, ਕੀ ਨਾਮ ਤੁਹਾਡਾ? ਕੀ ਨਾਮ ਭਾਈ ਤੁਹਾਡਾ?
ਯਾਦਵਿੰਦਰ ਸਿੰਘ, ਡਿਸਟ੍ਰਿਕਟ ਪਟਿਆਲਾ, ਬਲਾਕ ਪਾਤੜਾਂ।
ਕਿੱਥੋਂ ਆਏ ਭਾਈ ਤੁਸੀਂ? ਕਿਸ ਤਰ੍ਹਾਂ ਉਹਦੇ ਕਰੀਮ ਪੂਰੀ ਲਾਈ ਹੈ, ਐਨਕ ਦਾ ਇੰਤਜ਼ਾਮ ਕੀਤਾ, ਕਿਸ ਤਰ੍ਹਾਂ ਲੱਗ ਰਿਹਾ ਵੀ ਅਥਰੂ ਗੈਸ ਦਾ ਅੰਦੇਸ਼ਾ ਹੈ ਵੀ ਉਹ ਚਲਾ ਸਕਦੇ ਤੇ ਬਿਲਕੁਲ ਅਸੀਂ ਤਿਆਰ ਆ,
ਬਿਲਕੁਲ, ਉਹਨਾਂ ਨੇ ਆਪਦੀ ਜਿਹੜੀ ਹੈਗੀ ਹੈ ਜੀ ਕਾਰਵਾਈ ਕਰਨੀ ਆ, ਅਸੀਂ ਆਪਦੀ ਕਾਰਵਾਈ ਕਰਨੀ ਆ। ਅਥਰੂ ਗੈਸ ਉਹਨਾਂ ਨੇ ਚਲਾਉਣੇ ਨੇ, ਅਸੀਂ ਆਪਦੇ ਪ੍ਰਬੰਧ ਮੁਕੰਮਲ ਕਰੇ ਹੋਏ ਨੇ।
ਪੂਰੀ ਤਰ੍ਹਾਂ ਤਿਆਰ ਆ ਆਪਾਂ, ਦਿੱਲੀ ਕੂਚ ਕਰਾਂਗੇ ਪੂਰਾ।
ਪੂਰੀ ਤਿਆਰੀ, ਸ਼ਾਂਤਮਈ ਨਾਲ ਜਾਵਾਂ। ਹਾਂਜੀ।
ਜੇਕਰ ਦੁਬਾਰਾ ਸੀਆਈਐਸਐਫ ਨੇ ਕੋਈ ਹਮਲਾ ਕੀਤਾ, ਬਲਾਸਟ ਕੀਤੇ, ਤਾਂ ਕਿਸਾਨ ਭਰਾ ਪੰਜਾਬ ਦੇ ਪੂਰੀ ਤਰ੍ਹਾਂ ਡਟੇ ਔਰ ਪੂਰੀ ਕੂਚ ਕਰੂਗੇ ਪੂਰੀ ਦਿੱਲੀ।
ਦੇਖੋ, ਜਿਸ ਤਰ੍ਹਾਂ ਦਾ ਸਾਡੇ ਆਗੂ ਸਾਨੂੰ ਹੁਕਮ ਲਾਉਣਗੇ, ਅਸੀਂ ਉਹ 'ਤੇ ਚੱਲਣਾ ਬਿਲਕੁਲ। ਜੋ ਵੀ ਉਹ ਕਹਿਣਗੇ ਉਹ ਤਰੀਕੇ ਨਾਲ ਮਤਲਬ ਲੜਾਈ ਲੜਾਂਗੇ, ਬਾਕੀ ਹਿੰਸਕ ਕੋਈ ਨਹੀਂ ਕਰਾਂ ਕਿਸੇ ਤਰ੍ਹਾਂ ਦੀ ਵੀ।
ਸੋ ਇਹ ਕਿਸਾਨ ਭਰਾ ਦਾ ਸੀ ਕਿ ਸਾਡੇ ਜਿਹੜਾ ਗਿਆਰਾਂ ਵਜੇ ਸਮਾਂ ਜਿਹੜਾ ਨਿਸ਼ਚਿਤ ਕੀਤਾ ਸੀ ਔਰ ਬਿਲਕੁਲ Shambhu Border ਦੇ ਬਿਲਕੁਲ ਜਿਹੜਾ ਬਾਰਡਰ ਸਿਰਫ ਪੰਜ ਮੀਟਰ ਦੂਰ ਬੈਠੇ ਅਸੀਂ, ਤਾਂ ਗਿਆਰਾਂ ਵਜੇ ਜਿਹੜਾ ਸਮਾਂ ਜਿਹੜਾ ਨਿਸ਼ਚਿਤ ਕੀਤਾ, ਪੂਰੀ ਤਰ੍ਹਾਂ ਇਸ ਟਾਈਮ ਜਿਹੜੇ ਕਿਸਾਨ ਭਰਾ ਆਪਣੀ ਅੱਖਾਂ ਤੋਂ ਜਿਹੜੇ ਅਥਰੂ ਗੈਸਾਂ ਤੋਂ ਬ- ਗੋਲਿਆਂ ਤੋਂ ਬਚਣ ਵਾਸਤੇ ਅੱਖਾਂ ਦੇ ਉੱਪਰ ਆਪਣੇ ਮਾਸਕ ਵਗੈਰਾ, ਇਸ ਦੇ ਨਾਲ ਹੀ ਉਹਨੂੰ ਐਨਕਾਂ ਦਾ ਪੂਰਾ ਇੰਤਜ਼ਾਮ ਕਰਕੇ ਆਇਆ। ਔਰ ਅ, ਜਿਸ ਤਰ੍ਹਾਂ ਕਿਸਾਨ ਆਗੂਆਂ ਦੇ ਜਿਹੜੇ ਆ ਉਹਨਾਂ ਵੱਲੋਂ ਜਿਹੜਾ ਹੁਣ ਆਦੇਸ਼ ਹੋਊਗਾ ਅਗਲੀ ਮੀਟਿੰਗ ਦਾ ਵੀ ਕੀ ਕਿਸ ਤਰ੍ਹਾਂ ਉਹ ਰਣਨੀਤੀ ਅਪਣਾ ਰਹੇ ਆ ਔਰ ਕਿਸ ਤਰ੍ਹਾਂ ਉਹ ਆਰਡਰ ਦੇਣਗੇ ਤਾਂ ਕਿ ਉਹ ਦਿੱਲੀ ਵੱਲ ਕੂਚ ਕਰਨਗੇ, ਤੇ ਸਿਰਫ ਸਮੇਂ ਦਾ ਉਡੀਕ ਹੈ। ਤੇ ਕਿਸਾਨ ਆਗੂ ਹਜੇ ਕਿਸਾਨ ਹੁਣ ਵੀ ਸਬਰ ਨਾਲ ਉਸ ਦਾ ਜਿਹੜਾ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਵਿੱਚ ਡਟੇ ਹੋਏ ਆ। ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, Dainik Savera ਟੀਵੀ, Shambhu Border.